ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਫਤਿਹਗੜ੍ਹ ਚੂੜੀਆਂ ਵਿਖੇ ਸਾਧਨ ਨੇ ਮਿਡਲੈਂਡ ਅਤੇ ਸ਼ੇਅਰ ਇੰਡੀਆ ਫਿਨਕੈਪ ਦੇ ਸਹਿਯੋਗ ਨਾਲ ਨਵੀਂ ਦਿਸ਼ਾ ਪ੍ਰੋਗਰਾਮ ਦਾ ਸਫਲ ਆਯੋਜਨ ਕੀਤਾ, ਜਿਸ ਵਿੱਚ 150 ਤੋਂ ਵੱਧ ਲੋਕਾਂ ਨੇ ਹਿੱਸਾ ਲਿਆ। ਇਸ ਪ੍ਰੋਗਰਾਮ ਦਾ ਮੁੱਖ ਉਦੇਸ਼ ਪਿੰਡਾਂ ਦੇ ਲੋਕਾਂ ਨੂੰ ਆਰਥਿਕ ਸਾਖਰਤਾ ਅਤੇ ਸਿਹਤ ਪ੍ਰਤੀ ਜਾਗਰੂਕ ਕਰਨਾ ਸੀ। ਮੁੱਖ ਮਹਿਮਾਨਾਂ ਦੇ ਵਿੱਚ ਸ਼੍ਰੀ ਮਨਜੀਤ ਸਿੰਘ, ਅਸਿਸਟੈਂਟ ਜਨਰਲ ਮੈਨੇਜਰ ਨਾਬਾਰਡ, ਸ਼੍ਰੀ ਕੇਵਲ ਕਲਸੀ, ਲੀਡ ਜ਼ਿਲ੍ਹਾ ਮੈਨੇਜਰ ਗੁਰਦਾਸਪੁਰ ਅਤੇ ਸ਼੍ਰੀ ਅਬਰੀਸ਼, ਜ਼ੋਨਲ ਮੈਨੇਜਰ ਸਾਧਨ ਸ਼ਾਮਲ ਹੋਏ। ਪ੍ਰੋਗਰਾਮ ਦਾ ਮੁੱਖ ਆਕਰਸ਼ਣ ਆਰਥਿਕ ਸਾਖਰਤਾ ਤੇ ਆਧਾਰਿਤ ਇੱਕ ਨੁੱਕੜ ਨਾਟਕ ਸੀ, ਜਿਸ ਵਿੱਚ ਸੌਖੇ ਅਤੇ ਰੁਚੀਕਰ ਢੰਗ ਦੇ ਨਾਲ ਲੋਕਾਂ ਨੂੰ ਬਚਤ, ਕਰਜ਼ ਬੰਧਨ ਅਤੇ ਸਿਬਲ ਸਕੋਰ ਦੇ ਮਹੱਤਵ ਬਾਰੇ ਜਾਗਰੂਕ ਕੀਤਾ ਗਿਆ। ਪ੍ਰੋਗਰਾਮ ਦੌਰਾਨ ਸਕਾਲਰਸ਼ਿਪ ਪ੍ਰੋਗਰਾਮ ਹੇਠ ਮੇਧਾਵੀ ਵਿਦਿਆਰਥੀਆਂ ਨੂੰ ਉਤਸ਼ਾਹਤ ਕਰਨ ਦੇ ਲਈ ਉਹਨਾਂ ਨੂੰ ਟੈਬਲੇਟ ਪ੍ਰਦਾਨ ਕੀਤੇ ਗਏ। ਪ੍ਰੋਗਰਾਮ ਵਿੱਚ ਪਿੰਡਾਂ ਦੀਆਂ ਮਹਿਲਾਵਾਂ ਲਈ ਸਿਹਤ ਅਤੇ ਸਾਫ਼ ਸੁਥਰੀ ਕਾਰਗੁਜ਼ਾਰੀ ਵੀ ਆਯੋਜਿਤ ਕੀਤੀ ਗਈ। ਇਸ ਵਿੱਚ ਡਾਕਟਰ ਨੈਨਾ ਮਹਿੰਦਰੱਤਾ, MBBS MD ਨੇ ਮਹਿਲਾਵਾਂ ਨੂੰ ਸਿਹਤ ਅਤੇ ਸਾਫ਼ ਸੁਥਰੇ ਜੀਵਨ ਦੇ ਨਾਲ ਜੁੜੀਆਂ ਹੋਈਆਂ ਕਈ ਮਹੱਤਵਪੂਰਨ ਜਾਣਕਾਰੀਆਂ ਦਿੱਤੀਆਂ। ਉਹ ਤੁਹਾਨੂੰ ਦਿਖਾਉਂਦੇ ਹਾਂ ਵਿਸ਼ੇਸ਼ ਰਿਪੋਰਟ। ਇਸ ਮੌਕੇ ਤੇ ਨਵੀਂ ਦਿਸ਼ਾ ਦੇ ਪ੍ਰਬੰਧਕਾਂ ਵੱਲੋਂ ਆਈਆਂ ਹੋਈਆਂ ਖਾਸ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਸ ਪ੍ਰੋਗਰਾਮ ਦੇ ਨਾਲ ਪਿੰਡਾਂ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੱਡਾ ਲਾਭ ਹੋਵੇਗਾ।
ਤੁਹਾਡਾ ਅੱਜ ਦੇ ਪ੍ਰੋਗਰਾਮ ਨਵੀਂ ਦਿਸ਼ਾ ਵਿੱਚ ਆਪਣੇ ਸਾਰੇ ਕਸਟਮਰ ਗੁਰਦਾਸਪੁਰ ਮਿਸਟਰ ਕੇਵਲ ਕਲਸੀ ਦਾ, ਜਿਨ੍ਹਾਂ ਨੇ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਮਾਂ ਕੱਢਿਆ ਔਰ ਇਸ ਇਵੈਂਟ ਦੇ ਵਿੱਚ ਸ਼ਿਰਕਤ ਕੀਤੀ। ਸੋ ਅੱਜ ਦਾ ਜੋ ਪੂਰਾ ਇਵੈਂਟ ਹੈ, ਉਹਦਾ ਮੇਨ ਮਕਸਦ ਤੁਸੀਂ ਸਾਰਿਆਂ ਨੇ ਜੋ ਹੈ ਮਾਈਕਰੋ ਫਾਈਨਾਂਸ ਕੰਪਨੀਜ਼ ਤੋਂ ਲੋਨ ਲਿਆ ਹੈ, ਠੀਕ ਹੈ। ਅੱਜ ਦਾ ਆਪਣਾ ਜੋ ਇਵੈਂਟ ਹੈ, ਉਹਦਾ ਮਕਸਦ ਹੈ ਇੱਕ ਕਸਟਮਰਸ ਦੀ ਜਾਗਰੂਕਤਾ ਕਰਨਾ, ਤੁਹਾਨੂੰ ਵੱਖ-ਵੱਖ ਆਸਪੈਕਟ ਦੇ ਨਾਲ ਜਿਹੜਾ ਆ ਉਹਦੇ ਬਾਰੇ ਤੁਹਾਨੂੰ ਜਾਣੂ ਕਰਾਉਣਾ। ਪਰ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਟੇਜ ਤੇ ਆਮੰਤਰਿਤ ਕਰਨਾ ਚਾਹੂੰਗੀ ਮਿਸਟਰ ਗਗਨਦੀਪ ਸ਼ਰਮਾ।
नमस्कार, मैं अमरीश, मैं साधन से हूँ। साधन एक सारी माइक्रो फाइनेंस कंपनियों का राष्ट्रीय स्तर पे एक संगठन है और रिजर्व बैंक ऑफ इंडिया के द्वारा रिकॉग्नाइज किया हुआ एक एसआरओ है। पंजाब में हमारे लगभग सभी जिलों में हमारे माइक्रो फाइनेंस इंस्टीट्यूशन काम कर रहे हैं, जो कि गरीब लोगों को collateral free loan joint liability के बेसिस पे बिना किसी गारंटी के दे रहे हैं। और माइक्रो फाइनेंस का सबसे बड़ा बेनिफिट ये है कि हमारा जो ये मॉडल है, ये फीट ऑन स्ट्रीट मॉडल है। हम ग्रुप के अपने क्लाइंट्स के घर पे जाके डोर स्टेप उनको सर्विसेज देते हैं और चाहे वो रीपेमेंट हो या वो डिसबर्समेंट हो, और इसमें किसी भी तरीके का कहीं कोई चार्ज नहीं लिया जाता। इंटरेस्ट रेट वगैरह सारे रिजर्व बैंक ऑफ इंडिया की गाइडलाइन में है और एसआरओ, साधन जैसे एसआरओ उनको प्रॉपरली और रेगुलर मॉनिटर कर रहे हैं। आज ये कैंप नई दिशा हमारे शेयर इंडिया और मिडलैंड के कोलेबोरेशन में लगाया गया है। इसका उद्देश्य है क्लाइंट्स को लोन के बारे में, फाइनेंशियल लिटरेसी के बारे में, रीपेमेंट्स के बारे में और लोन के पैसे को कैसे इस्तेमाल करके अपने लाइवलीहुड्स को, अपनी आजीविका को एक लेवल ऊपर ले जाना है, इसके बारे में इनको बताना है। और हम कुछ मेधावी बच्चों का सम्मान भी कर रहे हैं इस वर्कशॉप के माध्यम से।
बच्चों को किस माध्यम से सम्मानित कर रहे हैं?
सॉरी?
बच्चों को किसके लिए सम्मानित कर रहे हैं?
बच्चों को, जो बच्चे जो बहुत पढ़ने में तेज हैं, मेरिट के बेसिस पे हमने अपने लोन, जहाँ स्कॉलरशिप, जिन क्लाइंट्स को लोन दिया हुआ है, उनमें से ही उनके बच्चों को हमने चुना है और उनको टैबलेट्स दिए जाएंगे आज।
देखिए, आज यहाँ पर शेयर इंडिया फिनकैप और मिडलैंड फिनकॉर्प और साधन के माध्यम से यहाँ पर ਨਵੀਂ ਦਿਸ਼ਾ एक कार्यक्रम आयोजन किया गया है, जिसका उद्देश्य है कि अपने सभी यहाँ आने वाली महिलाओं को लोन के बारे में जानकारी देना है और उनको साक्षर करना है इस बारे में कि किस प्रकार से वो इस लोन को ले सकती हैं, किस तरीके से इसको उपयोग कर सकते हैं और किसी भी तरीके को इसमें ओवरलोन ना करते हुए अपने घर परिवार को सही तरीके से आगे ले जा सकते हैं।
ਕੰਪਨੀਆਂ ਇੱਕ ਬੜਾ ਹੀ ਅਨਮੁੱਲਾ, ਬਹੁਤ ਇੰਪੋਰਟੈਂਟ ਰੋਲ ਪਲੇ ਕਰ ਰਹੀਆਂ ਹੈਗੀਆਂ ਨੇ, ਜਿਹੜੀਆਂ ਕਿ ਆ ਔਰਤਾਂ ਆਪਣੇ ਆਪ ਨੂੰ, ਆਪਣਾ ਕੰਮ ਕਾਜ ਨੂੰ ਅੱਗੇ ਵਧਾਉਣ ਦੇ ਵਿੱਚ ਜਿਹੜੀਆਂ ਉਹ ਕਰਨਾ ਚਾਹੁੰਦੀਆਂ ਨੇ, ਉਹਨੂੰ ਅੱਗੇ ਵਧਾਉਣਾ ਚਾਹੁੰਦੀਆਂ ਨੇ। ਮਾਈਕਰੋਫਾਈਨਾਂਸ ਹਮੇਸ਼ਾ ਹੀ ਇਹਨਾਂ ਦੇ ਨਾਲ ਖੜਾ ਰਿਹਾ। ਪੰਜਾਬ ਦੇ ਵਿੱਚ ਮਤਲਬ ਕਿ ਤਕਰੀਬਨ ਇਹ ਦੇਖਿਆ ਜਾਏ, ਪੰਜਾਬ ਕੀ, ਪੂਰੇ ਹਿੰਦੁਸਤਾਨ ਦੇ ਵਿੱਚ ਵੀ ਪ੍ਰਧਾਨ ਮੰਤਰੀ ਹੋਣਾਂ ਨੇ ਖੁਦ ਵੀ ਜਾਂ ਪੰਜਾਬ ਇੰਡੀਅਨ ਗਵਰਨਮੈਂਟ ਨੇ ਵੀ ਇਸ ਚੀਜ਼ ਨੂੰ ਲੈ ਕੇ ਕਾਫੀ ਯੂਨਾਈਟਿਡ ਨੇਸ਼ਨ ਵਾਲੇ ਲੈਵਲ ਤੇ ਵੀ ਜਾ ਕੇ ਇਹਨਾਂ ਦੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਉਹਦੀ ਇੰਪੋਰਟੈਂਸ ਬਾਰੇ ਦੱਸਿਆ ਕਿ ਵੀ ਕਿਸ ਤਰੀਕੇ ਨਾਲ ਮਾਈਕਰੋਫਾਈਨਾਂਸ ਕੰਪਨੀਜ਼ ਹੈ, ਉਹ ਆਪਣਾ ਰੋਲ ਪਲੇ ਕਰਕੇ ਆਪਣਾ ਜਿਹੜੇ ਪ੍ਰੋਗਰੈਸਿਵ ਪੂਅਰ ਹੈ, ਉਹਨਾਂ ਨੂੰ ਅੱਗੇ ਵਧਣ 'ਚ ਕਿੱਦਾਂ ਮਦਦ ਕਰਦੀਆਂ ਹੈਗੀਆਂ ਨੇ ਜੀ।
ਫਤਿਹਗੜ੍ਹ ਚੂੜੀਆਂ 'ਚ ਤੁਹਾਡਾ ਪਹਿਲਾ ਫਸਟ ਵਿਜ਼ਿਟ ਹੈ?
ਨਹੀਂ, ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਡੇ ਲੋਨ ਆਲਰੇਡੀ ਪਹਿਲਾਂ ਚੱਲ ਰਹੇ ਨੇ, ਪਰ ਲੇਕਿਨ ਹਾਂ, ਆਫ ਕੋਰਸ ਜੇ ਕਹੋਗੇ ਕਿ ਮੇਰਾ ਇੱਥੇ ਫਸਟ ਵਿਜ਼ਿਟ ਜ਼ਰੂਰ ਹੈ।
ਲੋਨ ਚੱਲ ਰਹੇ ਤੁਹਾਡੇ?
ਹਾਂਜੀ, ਹਾਂਜੀ।
ਡਿਸਟ੍ਰਿਕਟ ਗੁਰਦਾਸਪੁਰ 'ਚ ਸਾਰੇ ਕਸਬੇ ਸ਼ਹਿਰਾਂ 'ਚ ਚੱਲ ਰਹੇ ਆ?
ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਵੀ ਸਾਡੇ ਪਿੰਡਾਂ ਦੇ ਵਿੱਚ ਅਸੀਂ ਜ਼ਿਆਦਾਤਰ ਲੋਨ ਦਿੱਤੇ ਹੋਏ ਨੇ, ਤਾਂ ਕਿ ਜਿਹੜੇ ਹੈਗੇ ਨੇ ਆਪਣੇ ਆਪ, ਕਿ ਜਿਹੜੀਆਂ ਜਿਨ੍ਹਾਂ ਨੂੰ ਕੋਈ ਬੈਂਕ ਦੀ ਜਿਨ੍ਹਾਂ ਤੱਕ ਕੋਈ ਪਹੁੰਚ ਨਹੀਂ ਹੈਗੀ, ਉਹ ਆਪਣੇ ਵਿਦਆਊਟ ਕੋਲੈਟਰਲ ਆਪਣੇ ਜਿਹੜਾ ਹੈ ਸਮੂਹ ਬਣਾ ਕੇ ਲੋਨ ਲੈ ਕੇ ਆਪਣੇ ਕਾਰੋਬਾਰ ਨੂੰ ਅੱਗੇ ਵਧਾ ਸਕਣ।
ਤੇ ਸਰ, ਮੈਸੇਜ ਕੀ ਦੇਣਾ?
ਮੈਸੇਜ ਮੇਰਾ ਇਹੀ ਹੈਗਾ ਕਿ ਵੀ ਸਭ ਤੋਂ ਪਹਿਲੋਂ ਕਿ ਵੀ ਆਪਾਂ ਲੋਨ ਉਸ ਆਪਣੀ ਜ਼ਰੂਰਤ ਮੁਤਾਬਕ ਲਈਏ ਔਰ ਉਹਨੂੰ ਟਾਈਮਲੀ ਰੀਪੇ ਕਰੀਏ, ਤਾਂ ਕਿ ਸਾਡਾ ਕ੍ਰੈਡਿਟ ਜਿਹੜਾ ਹੈਗਾ ਸਕੋਰ, ਉਸ ਨੂੰ ਹਿੱਟ ਨਾ ਹੋਵੇ ਅਤੇ ਜਿਹੜਾ ਹੈਗਾ ਲੋਕਾਂ ਦੀਆਂ ਨਜ਼ਰ, ਲੋਕਾਂ ਦੀਆਂ ਕਹਿਣੇ 'ਚ ਨਾ ਆਈਏ, ਜਿਨ੍ਹਾਂ ਨੇ ਕਿ ਵੀ ਜਿੱਦਾਂ ਹੁਣ ਕੋਈ ਕਹਿੰਦਾ ਕਿ ਅਸੀਂ ਤੁਹਾਡਾ ਲੋਨ ਮਾਫ ਕਰਾ ਦਿਆਂਗੇ, ਕਿਉਂਕਿ ਪ੍ਰਾਈਵੇਟ ਸੈਕਟਰ ਦੇ ਲੋਨ ਹੈਗੇ ਨੇ, ਇਹਦੇ ਵਿੱਚ ਕੋਈ ਵੀ ਲੋਨ ਮਾਫ ਨਹੀਂ ਹੋਏਗਾ। ਲੋਨ ਤੁਸੀਂ ਆਪਣਾ ਟਾਈਮ ਸਿਰ ਰੀਪੇ ਕਰੋਗੇ ਔਰ ਜਿਸ ਕਰਕੇ ਤੁਹਾਨੂੰ ਐਡਵਾਂਟੇਜ ਇਹ ਮਿਲੇਗਾ ਕਿ ਵੀ ਤੁਸੀਂ ਅੱਗੇ ਜਾ ਕੇ ਹੋਰ ਵੀ ਵੱਡੇ ਸਾਈਜ਼ ਦੇ, ਵੱਡੇ ਟਿਕਟ ਸਾਈਜ਼ ਦੇ ਲੋਨ ਆਪਣੇ ਫਿਰ ਪ੍ਰਾਪਤ ਕਰ ਸਕਦੇ ਹੋ ਔਰ ਆਪਣੇ ਕੰਮ ਨੂੰ ਹੋਰ ਅੱਗੇ ਵਧਾ ਸਕਦੇ ਹੋ।
ਮੇਨ ਵੀ ਜਿਹੜੇ ਗਰੀਬੀ ਰੇਖਾ ਵਾਲੇ ਲੋਕ ਜਾਂ ਮਿਡਲ ਕਲਾਸ ਹੈ, ਉਹਨਾਂ ਨੂੰ ਇਸ ਦਾ ਲਾਭ ਹੈ?
ਬਿਲਕੁਲ ਸਰ, ਉਹਨਾਂ ਨੂੰ ਇਹਨਾਂ ਦਾ ਬਹੁਤ ਜ਼ਬਰਦਸਤ ਲਾਭ ਹੈ। ਅੱਜ ਦੀ ਡੇਟ ਦੇ ਵਿੱਚ ਜਿਸ ਤਰੀਕੇ ਨਾਲ, ਮਤਲਬ ਕਿ ਵੀ ਜੇ ਆਪਾਂ ਇਹ ਕਹੀਏ ਤੇ ਮਾਈਕਰੋ ਫਾਈਨਾਂਸ ਸੰਸਥਾਵਾਂ ਨੇ ਆਪਣਾ ਇੱਕ ਇੰਪੋਰਟੈਂਟ ਰੋਲ ਪਲੇ ਕੀਤਾ ਹੈ। ਮਿਡਲੈਂਡ ਦੀਆਂ ਵੀ ਸਾਡੀਆਂ ਇੱਥੇ ਤਕਰੀਬਨ 34 ਤੋਂ 35 ਬ੍ਰਾਂਚਾਂ ਹੈਗੀਆਂ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਔਰ ਸ਼ੇਅਰ ਮਾਈਕਰੋ ਫਾਈਨਾਂਸ ਸ਼ੇਅਰ ਇੰਡੀਆ ਦੇ ਵੀ ਬਹੁਤ ਸਾਰੀਆਂ ਬ੍ਰਾਂਚੇਸ ਹੈਗੀਆਂ ਨੇ, ਜਿਨ੍ਹਾਂ ਨੇ, ਜਾਂ ਇਸ ਤਰੀਕੇ ਨਾਲ ਕਹੀਏ ਕਿ ਵੀ ਸਾਧਨ ਦੇ ਆਪਾਂ ਕਾਰਪੋਰੇਸ਼ਨ ਦੀ ਗੱਲ ਕਰੀਏ ਕਿ ਇਹਨਾਂ ਨੇ ਐਜ਼ ਏ SRO ਇਹ ਮੋਨੀਟਰਿੰਗ ਰੋਲ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਰੋਲ ਪਲੇ ਕੀਤਾ ਇਹਨਾਂ ਸਾਰੀ ਚੀਜ਼ਾਂ ਨੂੰ ਅੱਗੇ ਲੈ ਆਉਣ 'ਚ।
ਇੰਡੀਆ।